ਸਤਿ ਸ਼੍ਰੀ ਅਕਾਲ ਜੀ। ਚੁਟਕਲੇ ਲੈ ਕੇ ਫੇਰ ਹਾਜ਼ਰਾਂ ਤੇ ਠੰਡ ਦੇ ਚੁਟਕਲੇ, ਐਂਟਰਟੇਨਮੈਂਟ ਹੋਊ ਰੱਜ ਕੇ ਤੇ ਸ਼ੇਅਰ ਕਰ ਦਿਓ ਦੱਬ ਕੇ। ਆਜੋ ਫਿਰ ਸ਼ੁਰੂ ਕਰਦੇ ਹਾਂ। ਲੈ ਵੀ ਆਖਰ ਨਾ ਉਹ ਦਿਨ ਆ ਹੀ ਗਏ ਜਦੋਂ ਸਵੇਰੇ ਉੱਠ ਕੇ ਸਭ ਤੋਂ ਵੱਡਾ ਜ਼ਿੰਦਗੀ ਦਾ ਫੈਸਲਾ ਲੈਣਾ ਪੈਂਦਾ ਹੈ ਵੀ ਅੱਜ ਨਹਾਈਏ ਕਾ ਮੂੰਹ ਹੱਥ ਹੀ ਧੋ ਲਈਏ। ਠੰਡ 'ਚ ਜਿਨ੍ਹਾਂ ਦਾ ਹੋ ਗਿਆ ਵਿਆਹ ਉਹ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦਾ ਨਹੀਂ ਹੋਇਆ ਉਹ ਰਜਾਈ ਦੇ ਪਾਤਰ ਨੇ। ਠੰਡ ਕੀ ਹੈ? ਇਹ ਸੋਚਣਾ ਕਿ ਸਾਡੇ ਤੋਂ ਵੱਧ ਤਾਕਤ ਠੰਡ ਦੇ ਵਿੱਚ ਹੈ, ਇਹਨੂੰ ਠੰਡ ਕਹਿੰਦੇ ਨੇ। ਤੇ ਬਾਥਰੂਮ ਦੇ ਵਿੱਚ ਨਹਾਉਣ ਲਈ ਜਾਣਾ ਪਰ ਉੱਥੋਂ ਹੱਥ ਪੈਰ ਧੋ ਕੇ ਪਿੱਠ ਦਿਖਾ ਕੇ ਵਾਪਸ ਆ ਜਾਣਾ, ਇਹਨੂੰ ਠੰਡ ਕਹਿੰਦੇ ਨੇ। ਠੰਡ ਤੇ ਬੇਇੱਜ਼ਤੀ ਜਿੰਨੀ ਮਹਿਸੂਸ ਕਰੋਗੇ ਓਨੀ ਹੀ ਜ਼ਿਆਦਾ ਲੱਗੇਗੀ, ਇਸ ਕਰਕੇ ਧਿਆਨ ਰੱਖੋ, ਬੇਸ਼ਰਮ ਬਣੋ। ਰੱਬ ਦਾ ਦਿੱਤਾ ਹੋਇਆ ਸਾਰਾ ਕੁਝ ਹੈ, ਤੌਲੀਆ ਹੈਗਾ, ਸਾਬਣ ਹੈਗੀ, ਬਾਲਟੀ ਹੈਗੀ, ਡੱਬਾ ਹੈਗਾ, ਬਸ ਨਹਾਉਣ ਦੀ ਹਿੰਮਤ ਨਹੀਂ। ਠੰਡ ਦੇ ਵਿੱਚ ਕਿਸੇ ਵੀ ਇਨਸਾਨ ਦੇ ਉੱਤੇ ਠੰਡਾ ਪਾਣੀ ਪਾਉਣ ਨਾਲ ਉਹ ਇੱਕ ਮਿੰਟ ਦੇ ਵਿੱਚ ਗਰਮ ਹੋ ਜਾਂਦਾ ਹੈ। ਜੇ ਯਕੀਨ ਨਹੀਂ ਆਉਂਦਾ ਤਾਂ ਤੁਸੀਂ ਕਰਕੇ ਵੀ ਦੇਖ ਸਕਦੇ ਹੋ। ਠੰਡ ਇੰਨੀ ਪੈਣ ਲੱਗ ਗਈ ਨਾ, ਕੋਈ ਘਰੋਂ ਜਾ ਵੀ ਬੋਲੇ ਤਾਂ ਚਾਹ ਸੁਣਦੀ ਹੈ। ਪਤਨੀ ਕਹਿੰਦੀ ਤੂੰ ਨਾ ਚੁਕੰਦਰ ਖਾਇਆ ਕਰ। ਪਤੀ ਕਹਿੰਦਾ ਕਿਉਂ? ਕਹਿੰਦੀ ਉਹਦੇ ਨਾਲ ਖੂਨ ਗਾੜਾ ਤੇ ਲਾਲ ਹੁੰਦਾ ਹੈ। ਪਤੀ ਕਹਿੰਦਾ ਅੱਛਾ, ਹੁਣ ਤੈਨੂੰ ਖੂਨ ਵੀ ਹਾਈ ਕੁਆਲਿਟੀ ਦਾ ਪੀਣ ਲਈ ਚਾਹੀਦਾ। ਗਲੀ 'ਚ ਇੱਕ ਗੇੜਾ ਦੇ ਰਿਹਾ ਸੀ, ਚਾਕੂ ਛੁਰੀਆਂ ਤੇਜ਼ ਕਰਾ ਲਓ। ਕੁੱਦਾ ਬੋਲਦਾ, ਕਹਿੰਦਾ ਅਕਲ ਵੀ ਤੇਜ਼ ਕਰ ਦਿੰਦਾ। ਉਹ ਬੋਲਦਾ ਗੇੜੇ ਵਾਲਾ, ਲਿਆ, ਕਹਿੰਦਾ ਜੇ ਹੈਗੀ ਆ ਉਹ ਵੀ ਤੇਜ਼ ਕਰ ਦਿੰਦਾ। ਬੇਰੁਜ਼ਗਾਰਾਂ ਦੇ ਪਾਣੀ ਵਾਲੀ ਬੋਤਲ ਫਰਿੱਜ 'ਚ ਭਰ ਕੇ ਰੱਖਣ ਵਾਲੇ ਦਿਨ ਗਏ, ਹੁਣ ਰਜਾਈ ਚੰਗੀ ਤਰ੍ਹਾਂ ਤਹਿ ਮਾਰ ਕੇ ਰੱਖਣ ਵਾਲੇ ਦਿਨ ਆ ਗਏ। ਬਈ ਠੰਡ ਦੇ ਵਿੱਚ ਨਹਾਉਣਾ ਫੇਰ ਵੀ ਕਿਤੇ ਨਾ ਕਿਤੇ ਆਸਾਨ ਹੈ, ਪਰ ਠੰਡ ਦੇ ਵਿੱਚ ਅੰਗਰੇਜ਼ੀ ਸੀਟ ਦੇ ਉੱਤੇ ਬੈਠਣਾ ਬਹੁਤ ਮੁਸ਼ਕਲ ਹੈ। ਅੱਜ ਦਾ ਗਿਆਨ ਸਭ ਤੋਂ ਵੱਡਾ, ਠੰਡ ਦੇ ਵਿੱਚ ਨਹਾਉਣਾ ਬਿਲਕੁਲ ਨਹੀਂ ਜ਼ਰੂਰੀ, ਬਸ ਨਹਾਏ ਹੋਏ ਲੱਗਣਾ ਜ਼ਰੂਰੀ ਹੈ। ਵਿਦੇਸ਼ਾਂ 'ਚ ਜਦੋਂ ਠੰਡ ਪੈਂਦੀ ਹੈ, oh my God it's too cold, be careful. ਤੇ ਆਪਣੇ ਇੱਥੇ ਆਹ ਦੇਖੋ ਕਿੰਨੀ ਠੰਡ ਆ, ਦੇਖ ਮੇਰੇ ਮੂੰਹ 'ਚ ਧੂੰਆਂ ਨਿਕਲ ਰਿਹਾ।
ਇਨਸਾਨ ਨੂੰ ਜਿੰਨੀ ਚਾਦਰ ਹੈ ਉਨੇ ਹੀ ਪੈਰ ਪਸਾਰਨੇ ਚਾਹੀਦੇ ਨੇ, ਨਹੀਂ ਤਾਂ ਵੀਰੇ ਠੰਡ ਲੱਗਦੀ ਹੈ ਬਾਹਰ। ਜੇ ਤਾਂ ਕੋਈ ਬਾਥਰੂਮ ਦੇ ਵਿੱਚ ਠੰਡ ਦੇ ਵੇਲੇ ਨਹਾਉਂਦੇ ਹੋਏ ਪੰਜਾਬੀ ਗਾਣੇ ਗਾ ਰਿਹਾ ਤਾਂ ਸਮਝ ਲਓ ਉਹ ਗਰਮ ਪਾਣੀ ਨਾਲ ਨਹਾ ਰਿਹਾ, ਪਰ ਜੇ ਉਹ ਨਹਾਉਂਦੇ ਹੋਏ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਤਾਂ ਸਮਝ ਲਓ ਉਹ ਠੰਡੇ ਪਾਣੀ ਨਾਲ ਨਹਾ ਰਿਹਾ। ਨਹਾਉਣ ਲਈ ਬਾਥਰੂਮ ਦੇ ਵੱਲ ਵਧਿਆ ਹੀ ਸੀ ਕਿ ਇੰਨੇ ਨੂੰ ਟੀ ਵੀ ਦੇ ਉੱਤੇ ਇੱਕ ਖਬਰ ਚੱਲ ਰਹੀ ਸੀ ਕਿ ਠੰਡ ਦੇ ਨਾਲ ਤਿੰਨ ਆਦਮੀਆਂ ਦੀ ਮੌਤ। ਆਪਾਂ ਤਾਂ ਭਰਾਵਾ ਉਹਨੇ ਪੈਰੀ ਵਾਪਸ ਮੁੜਿਆ। ਨਹਾਇਆ ਤਾਂ ਫੇਰ ਵੀ ਜਾਊ, ਪਰ ਜ਼ਿੰਦਗੀ ਨਹੀਂ ਨਾ ਮਿਲਣੀ ਫੇਰ। ਠੰਡ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਵੀ ਨਹਾਉਣ ਵਾਲੇ ਵਿਅਕਤੀ ਨੂੰ ਛੂਹਣ ਵਾਲਾ ਵਿਅਕਤੀ ਵੀ ਨਹਾਇਆ ਹੋਇਆ ਹੀ ਮੰਨਿਆ ਜਾਊਗਾ। ਠੰਡ ਦੇ ਵਿੱਚ ਨਹਾਉਣ ਤੋਂ ਪਹਿਲਾਂ ਬੰਦਾ ਸਾਇਲੈਂਟ ਮੋਡ 'ਤੇ ਹੁੰਦਾ, ਨਹਾਉਂਦੇ ਟਾਈਮ ਲਾਊਡ ਮੋਡ 'ਤੇ ਹੁੰਦਾ ਅਤੇ ਨਹਾਉਣ ਤੋਂ ਬਾਅਦ ਵਾਈਬ੍ਰੇਟ ਮੋਡ 'ਤੇ ਹੁੰਦਾ। ਕੱਲ੍ਹ ਸ਼ਾਮ ਨੂੰ ਇੱਕ ਬੀਬੀ ਠੰਡ ਦੇ ਨਾਲ ਕੰਬ ਰਹੀ ਸੀ। ਮੇਰੇ ਦੋਸਤ ਨੇ ਉਹਨੂੰ ਕੰਬਦੇ ਹੋਏ ਦੇਖ ਕੇ ਉਹਦੇ ਉੱਤੇ ਕੰਬਲ ਪਾਤਾ। ਉਹਨੇ ਕੰਬਲ ਲਾਹ ਕੇ ਵਗਾ ਕੇ ਮਾਰਿਆ ਤੇ ਬੋਲਦੀ ਹੈ, ਕਹਿੰਦੀ ਢਹਿ ਜਾਣਾ, ਗਰੀਬ ਨਹੀਂ ਹੈਗੀ ਮੈਂ, ਵਿਆਹ ਤੇ ਚੱਲੀ ਹਾਂ। ਠੰਡ ਤੇ ਇੱਕ ਸ਼ੇਅਰ ਹੈ, ਸੁਣਿਓ। ਮੌਸਮ ਨੇ ਲੈਤੀ ਅੰਗੜਾਈ, ਅਸੀਂ ਕੱਢ ਲਈ ਰਜਾਈ। ਆਈਸਕ੍ਰੀਮ ਤੋਂ ਮੂੰਹ ਮੋੜ ਲਿਆ, ਮੂੰਗਫਲੀ ਸਾਡੇ ਘਰੇ ਆਈ। ਠੰਡਿਆਂ ਤੋਂ ਕੋਕੇ ਕੋਲਿਆਂ ਤੋਂ ਅਸੀਂ ਮੂੰਹ ਮੋੜ ਲਿਆ, ਹੁਣ ਚਾਹ ਦੇ ਨਾਲ ਰਿਸ਼ਤਾ ਜੋੜ ਲਿਆ। ਇਸ ਗੱਲ ਦਾ ਵੀ ਫਾਹਾ ਵੱਢ ਦਿੱਤਾ, ਅਸੀਂ ਰੋਜ਼ ਹੁਣ ਨਹਾਉਣਾ ਛੱਡ ਦਿੱਤਾ। ਰੱਬ ਕਰੇ ਤੈਨੂੰ ਜੁਦਾਈ ਨਾ ਮਿਲੇ ਤੇ ਸਾਨੂੰ ਤਨਹਾਈ ਨਾ ਮਿਲੇ, ਤੇ ਜੇ ਤੂੰ ਸਾਨੂੰ ਯਾਦ ਨਾ ਕਰੇ ਤਾਂ ਮੌਸਮ ਠੰਡ ਦਾ ਹੋਵੇ ਤੇ ਤੈਨੂੰ ਰਜਾਈ ਨਾ ਮਿਲੇ। ਜਿਹੜਾ ਨਹਾਉਣ ਵਾਲਾ ਸਾਬਣ ਪਹਿਲਾਂ ਸੱਤ ਦਿਨ ਚੱਲਦਾ ਸੀ, ਹੁਣ ਉਹ ਪੱਚੀ ਦਿਨ ਚੱਲਿਆ ਕਰੂ, ਕਿਉਂਕਿ ਠੰਡ ਆ ਗਈ। ਸਾਰੀ ਸਾਰੀ ਰਾਤ ਗੁਜ਼ਰ ਜਾਂਦੀ ਹੈ ਆਹੀ ਜੱਦੋ ਜਹਿਦ ਦੇ ਵਿੱਚ ਵੀ ਸਾਲੀ ਹਵਾ ਆ ਕਿਹੜੇ ਪਾਸੋਂ ਰਹੀ ਹੈ। ਵੱਧਦੀ ਹੋਈ ਮਹਿੰਗਾਈ ਨੂੰ ਦੇਖ ਕੇ ਤੇ ਘਟਦੀ ਹੋਈ ਕਮਾਈ ਨੂੰ ਦੇਖ ਕੇ ਆਧਾਰ ਕਾਰਡ ਦੀ ਜ਼ਰੂਰਤ ਘੱਟ, ਉਧਾਰ ਕਾਰਡ ਦੀ ਜ਼ਰੂਰਤ ਜ਼ਿਆਦਾ ਲੱਗ ਰਹੀ ਹੈ। ਆ ਜਿਹੜੀ ਠੰਡ ਦੇ ਵਿੱਚ ਕਦੇ-ਕਦੇ ਕਿਸੇ ਦਿਨ ਧੁੱਪ ਨਿਕਲਦੀ ਆ ਨਾ, ਇਹ ਮੇਰੇ ਵਰਗੇ ਮਹਾਨ ਬੰਦਿਆਂ ਨੂੰ ਰੱਬ ਨਹਾਉਣ ਦਾ ਮੌਕਾ ਦਿੰਦਾ ਹੁੰਦਾ ਹੈ। ਬਈ ਠੰਡ ਆ ਗਈ, ਪੱਚੀ ਦਸੰਬਰ ਤੋਂ ਪਹਿਲਾਂ ਪਹਿਲਾਂ ਆਪਦਾ ਨਾਕਾ ਨਾ ਜਿਹੜਾ ਆਧਾਰ ਕਾਰਡ ਨਾਲ ਲਿੰਕ ਕਰਾ ਲਓ, ਨਹੀਂ ਕਦੇ ਵੀ ਬੰਦ ਹੋ ਸਕਦਾ ਹੈ।
ਇਸ ਠੰਡ ਦੇ ਮੌਸਮ ਦੇ ਵਿੱਚ ਰਜਾਈ ਦੇ ਵਿੱਚ ਰਹਿਣਾ ਹੀ ਸਭ ਤੋਂ ਉੱਤਮ ਕਰਮ ਹੈ ਤੇ ਉਸ ਤੋਂ ਉੱਤੇ ਰਜਾਈ ਦੇ ਵਿੱਚ ਹੀ ਚਟਨੀ ਦੇ ਨਾਲ ਪਕੌੜੇ ਮਿਲ ਜਾਣਾ, ਇਹ ਸਵਰਗ ਦੀ ਪ੍ਰਾਪਤੀ ਹੈ। ਧੰਨਵਾਦ ਜੀ। ਉਮੀਦ ਕਰਦਾ ਤੁਹਾਨੂੰ ਵੀਡੀਓ ਹਰ ਵਾਰ ਦੀ ਤਰ੍ਹਾਂ ਚੰਗੀ ਲੱਗੀ ਹੋਊ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਵੱਧ ਤੋਂ ਵੱਧ ਤੇ ਕਮੈਂਟ ਵੱਧ ਤੋਂ ਵੱਧ ਜ਼ਰੂਰ ਕਰਕੇ ਦੱਸਿਓ ਤੇ ਆਪਣਿਆਂ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਬਾਕੀ ਜਿਉਂਦੇ ਵਸਦੇ ਰਹੋ। ਧੰਨਵਾਦ।